ਗੁਰੂ ਪਿਆਰ ਵਾਲੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। sikh sewa society punjab ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਰਾਜਾ ਮਲਤਾਨੀ ਵੀਰ ਜੀ ਯੂ ਐਸ ਏ, ਭੈਣ ਦਲਜੀਤ ਕੌਰ ਜੀ ਯੂ ਐਸ ਏ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਆਪਾਂ ਬੱਚੀ ਜਸਪ੍ਰੀਤ ਕੌਰ ਹੈ, ਪੁੱਤਰੀ ਜਗਤਾਰ ਸਿੰਘ ਵਾਸੀ ਅ, ਜਿਹੜੇ ਹੈਗੇ ਆ ਮਾਛੀਕੇ, ਡਿਸਟ੍ਰਿਕਟ ਮੋਗਾ। ਕੁਛ ਦਿਨ ਪਹਿਲਾਂ ਹੀ ਜਿਹੜੀ ਰਿਕੁਐਸਟ ਪਾਈ ਗਈ ਸੀ, ਬੱਚੀ ਦਾ ਕਾਰਜ ਸੀਗਾ ਆਨੰਦ ਕਾਰਜ। ਅੱਜ ਚਾਰ ਦਸੰਬਰ ਨੂੰ ਜਿਹੜੇ ਬੱਚੀ ਦੇ ਆਨੰਦ ਕਾਰਜ ਹੈ ਜੀ, ਸਾਰਾ ਅਰੇਂਜਮੈਂਟ ਵੀਰ ਰਾਜਾ ਮਲਤਾਨੀ ਵੀਰ ਜੀ ਯੂ ਐਸ ਏ, ਉਹਨਾਂ ਦੇ ਸਹਿਯੋਗ ਦੇ ਨਾਲ ਹੋਇਆ। ਬੱਚੀ ਖੁਸ਼ ਹੈ ਕਿਉਂਕਿ ਟੈਨਸ਼ਨ ਦੇ ਵਿੱਚ ਹੁੰਦਾ, ਬੱਚੀ ਨਾਨੇ ਕੋਲੇ ਰਹਿੰਦੀ ਸੀ, ਕੋਈ ਵੀ ਸਹਾਰਾ ਨਹੀਂ ਸੀ, ਇਸ ਕਰਕੇ ਅਸੀਂ ਇਹ ਰਿਕੁਐਸਟ ਹੈ ਜਿਹੜੀ ਪਾਈ ਸੀ। ਬੜਾ ਧੰਨਵਾਦ ਹੈ ਦਲਜੀਤ ਭੈਣ ਜੀ ਦਾ, ਰਾਜਾ ਮਲਤਾਨੀ ਵੀਰ ਜੀ ਦਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅੱਜ ਉਸ ਬੱਚੀ ਦੇ ਮੂੰਹ ਤੇ ਸਮਾਈਲ ਆਈ ਹੈ, ਖੁਸ਼ੀ ਆਈ ਹੈ, ਸਾਰਾ ਪ੍ਰਬੰਧ ਹੋਇਆ ਮੌਕੇ ਤੇ। ਮਾਲਕ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ, ਇੱਦਾਂ ਹੀ ਸੇਵਾ ਕਰਨ ਦਾ ਜਿਹੜਾ ਬਲ ਬਖਸ਼ੇ। ਪੁੱਤ, ਕਿੱਦਾਂ ਲੱਗ ਰਿਹਾ ਤੁਹਾਡੀ ਅੱਜ ਮੈਰਿਜ ਹੈ, ਉਹਨਾਂ ਨੇ ਜਿਹੜੀ ਯੂ ਐਸ ਏ ਤੋਂ ਹੈਲਪ ਕੀਤੀ ਹੈ, ਕਿੱਦਾਂ ਮਹਿਸੂਸ ਕਰਦੇ ਹੋ?
ਹਾਂਜੀ, ਮੈਂ ਬਹੁਤ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਹੈ ਨਾ, ਜਿਨ੍ਹਾਂ ਨੇ ਮੇਰੀ ਇੰਨੀ ਕੁ ਮਦਦ ਕੀਤੀ ਹੈਗੀ, ਵੀ ਅਸੀਂ ਇੰਨੇ ਜੋਗੇ ਹੈ ਨਹੀਂ ਸੀ ਜਿੰਨਾ ਹੈ ਨਾ ਉਹਨਾਂ ਨੇ ਸਾਨੂੰ ਚੱਲ ਦੇ ਤਾ।
ਹੂੰ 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 ਹੂੰ
ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵੀ ਤੁਸੀਂ ਸਾਡੀ ਮਦਦ ਕੀਤੀ।
ਨਹੀਂ ਨਹੀਂ, ਕੋਈ ਕੋਈ ਗੱਲ ਨਹੀਂ ਪੁੱਤ, ਕੋਈ ਗੱਲ ਨਹੀਂ। ਸਰ ਗੁਰੂ ਕਾ ਸੰਧਾਰ ਦਾ ਵੰਡ ਕੇ ਛਕਣ ਦਾ, ਸਾਰੇ ਵੰਡ ਕੇ ਛਕਦੇ ਆ ਜੀ। ਤਿਆਰੀਆਂ ਹੋ ਰਹੀਆਂ, ਬੱਚੀ ਹੈ ਜਿਹੜੀ ਬਿਲਕੁਲ ਆਨੰਦ ਕਾਰਜਾਂ ਲਈ ਬਰਾਤ ਆ ਰਹੀ ਹੈ, ਅਰੇਂਜਮੈਂਟ ਤਿਆਰੀ ਹੈ, ਬਰਾਤ ਦਾ ਜਿਹੜਾ ਖਾਣਾ ਦਾਣਾ ਬਣ ਰਿਹਾ ਸਾਰਾ। ਤੇ ਬੜਾ ਧੰਨਵਾਦ ਹੈ ਦੁਬਾਰੇ ਤੋਂ ਫੇਰ ਸਾਡੇ ਬੜੇ ਪਰਮ ਪਿਆਰੇ ਮਿੱਤਰ ਰਾਜਾ ਮਲਤਾਨੀ ਵੀਰ ਜੀ, ਹੜ੍ਹ ਹੜ੍ਹਾਂ ਦੇ ਵੇਲੇ ਵੀ ਉਹਨਾਂ ਨੇ ਗਿਆਰਾਂ ਸੌ ਡਾਲਰ ਜਿਹੜਾ ਸੇਵਾ ਕੀਤੀ ਸੀ ਤੇ ਬੱਚੀ ਦਾ ਹੁਣ ਵੀ ਜਿਹੜੇ ਕਾਰਜ ਤੇ ਸਮੇਂ ਸਮੇਂ ਤੇ ਉਹ ਜਦੋਂ ਕੋਈ ਲੋੜਵੰਦ ਕੋਈ ਪਰਿਵਾਰ ਹੁੰਦਾ ਮਦਦ ਕਰਦੇ ਰਹਿੰਦੇ ਆ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ। ਅੱਜ ਬੱਚੀ ਦਾ ਜਿਹੜਾ ਨਾਨਕਾ ਪਿੰਡ ਹੈ ਮਹਿਲ ਕਲਾਂ ਦੇ ਵਿੱਚ ਬੱਚੀ ਦੇ ਆਨੰਦ ਕਾਰਜ ਹੈ, ਡਿਸਟ੍ਰਿਕਟ ਬਰਨਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।